ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਸਿੰਘ ਦੇ ਫਾਰਮ ਤੇ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਧਿਆਨ ਦੇ ਵਿੱਚ ਵੀ ਆਪਾਂ ਲਿਆ ਦਿੰਦੇ ਆ ਦੋਸਤੋ। ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਹੈਗਾ ਵੀਰ ਹਰਵੇਲ ਸਿੰਘ ਦਾ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ ਇਸ ਘਰੇ। ਅੱਜ ਤਕਰੀਬਨ ਤੁਹਾਨੂੰ ਦੋ ਨਗ ਦਿਖਾਉਣੇ ਆ। ਇੱਕ ਤੋਕੜ ਗੱਬਣ ਮੱਝ ਦਿਖਾਵਾਂਗੇ, ਇੱਕ ਝੋਟੀ ਦੋਸਤੋ ਬਿਲਕੁਲ ਤਾਜ਼ੀ ਸੂਈ ਆ, niliravi ਦੀ ਝੋਟੀ ਆ, ਮਗਰ ਕੱਟੀ ਜਿਹੜੀ ਦੋਸਤੋ niliravi ਦੀ ਆ। ਕਿਸ ਕਿਸ ਸੀਮਨ ਤੇ ਜਿਹੜੇ ਦੋਸਤੋ ਇਹ ਆਪ ਦੋਨੋਂ ਹੈਗੇ ਆ, ਠੀਕ ਹੈ ਜੀ। ਇੱਕ ਵੱਡੀ ਝੋਟੀ ਤੇ ਜਿਹੜਾ ਬੱਚਾ ਕਿਸ ਸੀਮਨ ਦਾ, ਉਹ ਵੀਰ ਹਰਵੇਲ ਸਿੰਘ ਦੱਸ ਦੂਗਾ। ਸੋ ਵੀਡੀਓ ਪੂਰੀ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਬਾਕੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਦੋਸਤੋ, ਠੀਕ ਆ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਜੋੜ ਸਿੰਘ ਵਾਲੇ ਕਰਨੀ ਆ। ਤਰੀਕ ਅੱਜ 8 ਮਈ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਦੇ 9 ਵਜੇ ਦਾ। ਵੈਸੇ ਦੋਸਤੋ ਜਿਹੜਾ ਐਨੀਮਲ ਬਿਲਕੁਲ ਤਾਜ਼ਾ ਸੂਇਆ ਸਵਾਇਆ, ਜੇਕਰ ਆਪਾਂ ਝੋਟੀ ਦੀ ਗੱਲ ਕਰ ਲਈਏ ਤੇ ਵਿੱਚ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਤਸੱਲੀ ਕਰਵਾ ਦਾਂਗੇ। ਸੋ ਬਾਕੀ ਕੋਈ ਵੀਰ 2 ਟਾਈਮ ਚੋਕੇ, ਚਾਹੇ ਕੋਈ ਵੀਰ 3 ਟਾਈਮ ਚੋਕੇ, ਤੁਸੀਂ ਤਸੱਲੀ ਕਰ ਲਿਓ, ਠੀਕ ਹੈ ਜੀ। ਆਓ ਕਰਦੇ ਹਾਂ ਬਾਤਚੀਤ, ਕਰਦੇ ਹਾਂ ਗੱਲਬਾਤ ਬਾਈ ਹਰਵੇਲ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਪਿਆਰ ਦੇ ਰਹੇ YouTube ਤੇ, Instagram ਤੇ, Facebook ਤੇ, ਸਾਰਿਆਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋ ਠੀਕ ਠਾਕ ਵੀਰ ਜੀ?
ਠੀਕ ਠਾਕ ਬਾਈ ਹਰਵੇਲ ਸਿੰਘ।
ਵਧੀਆ, ਚੜ੍ਹਦੀ ਕਲਾ, ਕਿਰਪਾ ਬਾਈ।
ਹੋਰ ਬਾਈ ਹਰਵੇਲ ਸਿੰਘ, ਵਧੀਆ ਚੱਲੀ ਜਾਂਦੇ ਕੰਮ ਕਾਰ?
ਬਹੁਤ ਵਧੀਆ ਸੰਧੂ ਸਾਹਿਬ, ਤੂੜੀ ਤਾੜੀ ਸਾਂਭੀ ਗਈ ਆ, ਮੱਕੀ ਬੀਜ ਲਈ ਆ।
ਅੱਛਾ ਜੀ, ਠੀਕ ਹੈ ਜੀ,
ਓਵਰਆਲ ਹੁਣ ਬਸ ਇਸ ਕੰਮ ਤੇ ਹੀ ਆ।
ਠੀਕ ਹੈ ਜੀ। ਮੱਕੀ ਬਿਜਾਈ ਹੋ ਗਈ ਫਿਰ, ਉਸ ਤੋਂ ਬਾਅਦ ਫਿਰ ਝੋਨੇ ਝਾਨੇ ਦੇ ਕਿਹੜੀ ਕਿਸਮ ਲਾਉਂਗੇ?
ਝੋਨੇ ਸੰਧੂ ਸਾਹਿਬ 110 ਤੇ 11 21 2 ਕੀ ਤਕਰੀਬਨ ਰੱਖੀ ਦੇ ਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਲਓ ਦੋਸਤੋ, ਫਿਲਹਾਲ ਕਰਦੇ ਹਾਂ ਗੱਲਬਾਤ ਆਪਾਂ ਜਿਹੜੇ ਦੋ ਤੁਹਾਨੂੰ ਪਸ਼ੂ ਦਿਖਾਉਣੇ ਆ, ਉਹਨਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਤੁਸੀਂ ਸਾਹਮਣੇ ਦੇਖ ਰਹੇ ਜੇ, niliravi ਦੀ ਆ। ਤੇ ਹਰਵੇਲ ਬਾਈ ਇਹਦੇ ਤੇ ਪਾਈਏ ਚਾਨਣਾ, ਕਰੀਏ ਵੇਰਵਾ ਸਾਂਝਾ ਇਹਦਾ।
ਸੰਧੂ ਸਾਹਿਬ ਦੂਜੇ ਸੂਏ ਝੋਟੀ ਸੂਈ ਆ।
ਓਕੇ,
ਇਹ ਖੁਦ ਬਾਬਰ ਦੀ ਬੱਚੀ ਆ, ਧੰਨੇ ਸੀਰ ਵਾਲੀ ਲਾਈਨ ਚੋਂ।
ਠੀਕ ਹੈ ਜੀ, ਠੀਕ ਹੈ ਜੀ,
ਤੇ ਪਿੱਛੇ ਕੱਟੀ ਜਿਹੜੀ ਹੈ ਡਾਇਮੰਡ ਦੀ ਆ ਗਈ, ਹਰੀਕੇ ਵਾਲੇ ਇਹਦੀ।
ਠੀਕ ਹੈ ਜੀ।
ਤੇ ਬਿਲਕੁਲ ਕੋਈ ਬਿਲਕੁਲ ਸੰਧੂ ਸਾਹਿਬ, ਇਹ ਕੋਈ DNA ਵੀ ਕਰਵਾ ਸਕਦਾ ਬੱਚੇ ਦਾ।
ਲਓ ਮਾੜਾ ਫੇਸ ਦਿਖਾਈਏ ਕੱਟੀ ਦਾ। ਲਓ ਜੀ, ਡਾਇਮੰਡ ਦੀ ਕੱਟੀ ਆ ਦੋਸਤੋ।
ਬਿਲਕੁਲ ਬਿਲਕੁਲ ਜੀ।
ਸੋ ਕਾਫੀ ਵੀਰਾਂ ਦਾ ਸ਼ੌਂਕ ਆ ਵੀ ਬੁੱਲ ਚੰਗੇ ਆ, ਹਰ ਇੱਕ ਵੀਰ ਸ਼ੌਂਕ ਰੱਖਦਾ ਵੀ ਉਹਨਾਂ ਬੁੱਲਾਂ ਦੇ ਬੱਚੇ ਲੈ ਜਾਣ, ਠੀਕ ਆ ਜੀ। ਤੇ ਜਿਨ੍ਹਾਂ ਦਾ ਪਿੱਛੇ ਬੈਕਗ੍ਰਾਉਂਡ ਚੰਗੀ ਆ। ਬਾਕੀ ਕੱਟੀ ਤੁਸੀਂ ਦੇਖ ਲਓ, ਨਾੜੂ ਤੇ ਬੱਚਾ। ਅੱਜ ਹਰਵੇਲ ਦੂਜਾ ਕਿ ਤੀਸਰਾ ਦਿਨ?
ਨਹੀਂ ਨਹੀਂ ਸੰਧੂ, ਕੱਲ ਪਰਸੋਂ ਰਾਤ ਸੂਈ ਸੀ ਇਹ, ਯਾਨੀ ਕਿ ਕੱਲ ਮੰਨ ਕੇ ਚੱਲ ਸਕਦੇ ਤੁਸੀਂ, ਕੱਲ ਸੂਈ ਸੀ, ਦੂਜਾ ਸੂਆ ਸੂਈ ਹੈ।
ਤੀਜਾ ਦਿਨ ਅੱਜ, ਠੀਕ ਹੈ ਜੀ। ਲਓ ਜੀ, ਸੈਕਿੰਡ ਟਾਈਮਰ ਆ, ਦੂਜਾ ਸੂਆ ਇਹ ਝੋਟੀ ਸੂਈ ਆ।
ਬਾਕੀ ਪੂਰੀ ਜੰਮੀ ਪਲੀ ਆ ਝੋਟੀ।
ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਚੰਗੀ ਤਸੱਲੀ ਦੇ ਨਾਲ। ਮਦਰ ਵੀ ਬਹੁਤ ਖੂਬਸੂਰਤ ਆ ਦੋਸਤੋ, ਮਾਰਕਿੰਗ ਜੇਕਰ ਆਪਾਂ ਦੇਖੀਏ ਮਾਰਕਿੰਗ, ਕਰੈਕਟਰ, ਉਹ ਤੁਸੀਂ ਦੇਖ ਕੇ ਚੈੱਕ ਕਰੋ, ਠੀਕ ਆ ਜੀ।
ਬਿਲਕੁਲ ਕਰੈਕਟ। ਸੰਧੂ ਮਾਰਕਿੰਗ ਤਾਂ ਦੋਨਾਂ ਮਾਵਾਂ ਧੀਆਂ ਦੇ ਇੰਨੀ ਕੁ ਜਾਇਜ਼ ਹੈ ਨਾ, ਤਾਂ ਬਹੁਤ ਹੀ ਮਤਲਬ ਚੰਗੀ।
ਹਾਂਜੀ ਹਾਂਜੀ। ਤੇ ਬਾਕੀ ਦੋਸਤੋ ਸੋਨੇ ਤੇ ਸੁਹਾਗੇ ਵਾਲੀ ਗੱਲ ਆ, ਇੱਕ ਤਾਂ niliravi ਬਰੀਡ ਦੇ ਵਿੱਚ ਆ, ਨਾਲ ਦੀ ਨਾਲ ਮਗਰ ਕੱਟੀ ਆ, ਉਹ ਵੀ ਚੰਗੇ ਬਾਪ ਪੱਖ ਤੋਂ ਆ, ਡਾਇਮੰਡ ਬੁੱਲ ਦੀ ਜਿਹੜੀ ਧੀ ਆ ਉਹ ਇਸ ਝੋਟੀ ਦੇ ਮਗਰ ਆ, ਠੀਕ ਆ ਜੀ। ਇਹ ਝੋਟੀ ਵੀਰ ਨੇ ਦੱਸਤਾ ਬਾਬਰ ਵੰਨ ਦੀ, ਇਹ ਆਪ ਝੋਟੀ ਆ ਜਿਹੜਾ ਬਾਈ ਧੰਨੇ ਸ਼ਹੀਦ ਵਾਲੇ ਦਰਸ਼ਨ ਵੀਰ ਹੋਣਾ ਕੋਲ ਸੀਗਾ, ਠੀਕ ਆ ਜੀ। ਤੇ ਅੱਗੇ ਜਿਹੜਾ ਸੁਰ ਸਿੰਘ ਬਾਬਿਆਂ ਦੇ ਡੇਰੇ ਤੇ ਵੀ ਜਿਹੜਾ ਹੁਣ ਮੌਜੂਦ ਸੀਗਾ। ਤੇ ਫਿਲਹਾਲ ਤੁਸੀਂ ਇਹ ਝੋਟੀ ਵੇਖ ਕੇ ਚੈੱਕ ਕਰ ਸਕਦੇ ਜੇ। ਬਾਕੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਨਾਰਮਲੀ ਇੱਕ ਪਸ਼ੂ ਸੂਸਵਾ ਦੇ ਵਿੱਚ ਆ ਜਾਂਦਾ, ਕੋਈ ਤੀਜੇ ਕੁ ਦਿਨ ਦੇ ਵਿੱਚ ਇਹ ਝੋਟੀ ਚੱਲ ਰਹੀ ਅੱਜ।
ਸੰਧੂ ਸਾਹਿਬ ਬਹੁਤ ਪੱਧਰ, ਪਿੱਠ ਪੁੜਾ ਚੈੱਕ ਕਰੋ, ਬਿਲਕੁਲ ਲੰਬਾਈ, ਕਿਸੇ ਗੱਲੋਂ ਕਮੀ ਨਹੀਂ ਆ।
ਹਾਂ ਠੀਕ ਹੈ, ਮਾੜਾ ਫੇਸ ਦਿਖਾਇਓ ਬਾਈ ਹਰਵੇਲ, ਸਿੰਗੀ ਸੁੰਗੀ ਦਿਖਾ ਦਈਏ।
ਬਹੁਤ ਵਧੀਆ, ਬਿਲਕੁਲ ਲਾਲ ਕੋਲੀਆਂ, ਬਿਲਕੁਲ ਬਿੱਲੀਆਂ ਅੱਖਾਂ, ਬਹੁਤ ਪਿਆਰੀ।
ਲਓ ਜੀ, ਠੀਕ ਹੈ ਜੀ, ਲਾਲ ਕੋਲੇ ਆ ਦੋਸਤੋ, ਅੱਖ ਬਿੱਲੀ ਮਣਕੀ ਆ, ਠੀਕ ਹੈ ਜੀ। ਤੇ ਬਲੂ ਵਾਈਟ ਤੇ ਬਿਲਕੁਲ ਰੈੱਡ ਕਲਰ ਦੇ ਕੋਲੇ, ਠੀਕ ਹੈ ਜੀ। ਸੋ ਸੋਹਣੇ ਪਿੱਠ ਪੁੜੇ ਦੇ ਵਿੱਚ ਪਤਲੇ ਪਿੰਡੇ ਦੀ ਹਾਈਟ ਨਾਰਮਲੀ ਆਪਾਂ ਦੋਸਤੋ niliravi ਦੀ ਜਿੱਡੀ ਦੇਖਦੇ ਆ, ਮੀਡੀਅਮ ਹਾਈਟ ਹੁੰਦੀ ਆ niliravi ਦੀ, ਠੀਕ ਹੈ ਜੀ। ਤੇ ਬਾਕੀ ਪੂਛ ਲੰਬੀ ਆ, ਭੌਂ ਨਾਲ ਟੱਚ ਕਰਦੀ ਆ। ਤੇ ਅਗਲੇ ਪੈਰਾਂ ਦਾ ਵੀ ਕਿਤੇ ਨਾ ਕਿਤੇ ਤੁਹਾਨੂੰ ਜਿਹੜਾ ਦੋਸਤੋ ਪੱਬੀਆਂ ਤੇ ਜਵਾਬ ਮਿਲ ਜੂਗਾ।
ਸੰਧੂ ਸਾਹਿਬ ਅੱਗੇ ਵੀ ਮਾਰਕਿੰਗ ਹੈਗੀ, ਝਾਲਰ ਤੇ ਵੀ ਹੈਗੀ ਆ, ਪਿੱਛੇ ਵੀ ਬਰਾਬਰ।
ਹਾਂ ਜੀ, ਆਹ ਲਓ ਜੀ, ਠੀਕ ਆ। ਸੋ ਆਲ ਅਰਾਊਂਡ ਤੋਂ ਆਪਾਂ ਜਿਹੜੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਪਤਲੇ ਪਿੰਡੇ ਦੇ ਵਿੱਚ ਬਿਲਕੁਲ ਪੂਛ ਦੇ ਵਿੱਚ ਆਪਾਂ ਕਹਿ ਲਈਏ ਵੀ ਦੋਸਤੋ ਹੱਡੀ ਨਹੀਂ ਹੈਗੀ, ਜਿਵੇਂ ਬਿਲਕੁਲ ਇੰਨੀ ਕੁ ਜ਼ਿਆਦਾ ਨਰਮ ਪੂਛ ਆ, ਠੀਕ ਆ। ਸੋ ਦੁੱਧ ਵਾਲੀ ਝੋਟੀ ਆ, ਬਾਕੀ ਅੱਗੇ ਕੋਈ ਚੰਗੀ ਸੇਵਾ ਕਰ ਲੂਗਾ।
ਸੰਧੂ ਸਾਹਿਬ ਇਹਦਾ ਪਹਿਲੇ ਸੂਏ ਦਾ ਜਿਹੜਾ ਰਿਕਾਰਡ ਸੀਗਾ 13.5 ਲੀਟਰ ਦਾ ਰਿਹਾ, 13.5 ਤੋਂ 14 ਦੇ ਵਿੱਚ ਰਹੀ ਆ।
ਅੱਛਾ ਜੀ, ਠੀਕ ਹੈ ਜੀ। ਹਾਂਜੀ,
ਬਾਕੀ ਸੰਧੂ ਸਾਹਿਬ ਹੁਣ ਵੀ ਬੋਲੇ ਤੇ ਸੋਹਣਾ ਚੱਲ ਰਹੀ ਆ, 8-9 ਕਿਲੋ ਕਰੀਬ ਹੁਣ ਜਿਹੜਾ ਬੋਲਾ ਹੋਊਗਾ। ਬਾਕੀ ਦੁੱਧ ਚੰਗਾ ਦੇ ਜੂਗੀ ਐਤਕੀ ਵੀ, ਉਮੀਦ ਕਰਦੇ ਆ ਕਿ 16 ਦੇ ਲਗਭਗ ਇਹਨੂੰ ਚੱਲਣਾ ਚਾਹੀਦਾ।
ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਚੱਲਣਾ ਤਾਂ ਜਿਹਦੇ ਕੋਈ ਬਰੀਡਰ ਬੰਦਾ ਹੋਵੇ ਜਾਂ ਚੰਗੀ ਮਿਹਨਤ ਵਾਲਾ ਹੋਵੇ।
ਹੂੰ ਹੂੰ
ਬਾਕੀ ਰੁੱਖਾਂ ਥੱਲੇ ਬੰਨ੍ਹ ਕੇ ਆਪਾਂ ਸਵੇਰੇ 8 ਵਜੇ ਬੰਨ੍ਹ ਕੇ ਸ਼ਾਮਾਂ ਨੂੰ 5 ਵਜੇ ਖੋਲ੍ਹਣੀਆਂ, ਫਿਰ ਪੈਸੇ ਲਾਉਣ ਦਾ ਕੋਈ ਫਾਇਦਾ ਨਹੀਂ।
ਬਿਲਕੁਲ। ਬਾਕੀ ਹਰਵੇਲ ਦੁੱਧ ਵੀ ਬੰਦਾ ਕੋਈ ਹਾੜੀ ਸਾਰੀ ਨਹੀਂ ਲੈ ਸਕਦਾ ਗਾ, ਜਿੰਨਾ ਬਰੀਡ ਨੇ ਦੁੱਧ ਦੇਣਾ ਹੁੰਦਾ ਕਈ ਵਾਰ ਉਹਦੀ ਸੇਵਾ ਨਹੀਂ ਕੋਈ ਕਰ ਪਾਉਂਦਾ।
ਨਹੀਂ ਲੈ ਸਕਦਾ ਸੰਧੂ ਸਾਹਿਬ। ਸੰਧੂ ਸਾਹਿਬ ਅਸੀਂ ਖੁਦ ਵਪਾਰੀ ਆ, ਚਲੋ ਆਪਦਾ ਵੀ ਜ਼ੋਰ ਬੰਦਾ ਲਾਉਂਦਾ ਹੀ ਆ, ਪਰ ਸਾਡੇ ਤੋਂ ਵੀ ਪਰੇ ਦੀ ਪਰੇ ਦੁਨੀਆ ਪਈ ਆ।
ਹਾਂ,
ਕਈ ਵਾਰ ਅਸੀਂ ਜ਼ੋਰ ਲਾ ਕੇ ਹਟੇ ਹੁੰਦੇ ਆ ਕਿ ਨਹੀਂ ਇਹਨੇ ਇੱਥੇ ਰਹਿਣਾ, ਉਹਨਾਂ ਲੋਕਾਂ ਦਾ ਫੋਨ ਆਉਂਦਾ ਵਾ, ਰਿਸਪੌਂਸ ਬਿਲਕੁਲ ਯਾਰ ਤੁਹਾਡੇ ਕੋਲ ਤਾਂ ਅਸੀਂ 10-12 ਤੇ ਖੜੀ, ਸਾਡੇ ਕੋਲ 17 ਤੇ ਚਲੇਗੀ।
ਬਹੁਤ ਬਹੁਤ ਜੀ। ਹਾਂ, ਰਿਸਪੌਂਸ ਆਉਂਦਾ ਉਹਨਾਂ ਦਾ ਵੀ 2-3 ਕਿਲੋ ਵਧੀਆ। ਠੀਕ ਹੈ ਜੀ, ਇਹ ਵੀ ਗੱਲ ਵੇਖਣ ਚ ਆਉਂਦੀ ਹੈ, ਠੀਕ ਹੈ ਜੀ।
ਤਾਂ ਫਿਰ ਇਹਦੇ ਵਿੱਚ ਦੇਖੀਦਾ ਵੀ ਸਾਡੇ 'ਚ ਵੀ ਕਮੀਆਂ ਹੈਗੀਆਂ ਕਿਤੇ।
ਸੇਵਾ ਦੋਸਤੋ ਪਰੇ ਤੋਂ ਪਰੇ ਪਈ ਆ ਵੀਰਾਂ ਦੀ, ਠੀਕ ਆ ਜੀ, ਜਿਹੜੇ ਦਿਨ ਰਾਤ ਉੱਤੇ ਰਹਿ ਕੇ ਕੰਮ ਕਰਦੇ ਆ, ਕਦੀ ਕੋਈ ਬਿਲਕੁਲ ਪਾਊਡਰ ਦੇਣੇ ਜਾਂ ਕਈ ਤਰ੍ਹਾਂ ਦੇ ਮਿਨਰਲ ਮਿਕਸਚਰ ਦੇਣੇ, ਠੀਕ ਆ ਜੀ, ਕਈ ਤਰ੍ਹਾਂ ਦਾ ਮਤਲਬ ਘਾਟਾਂ ਦਾ ਜਿਹੜੀ ਪੂਰਤੀ ਕਰਨ ਤੋਂ ਬਾਅਦ ਜਿਹੜੇ ਵੀਰ ਚੰਗਾ ਦੁੱਧ ਚੋ ਰਹੇ ਨੇ। ਸੋ ਮੈਨੇਜਮੈਂਟ ਹਰ ਇੱਕ ਵੀਰ ਦੀ ਵੱਖੋ ਵੱਖਰੀ ਆ ਤੇ ਉਹ ਸਾਂਭ ਸੰਭਾਲ ਕੋਈ ਕਰਕੇ ਵਧੇਰੇ ਚੰਗਾ ਦੁੱਧ ਵੀ ਲੈ ਸਕਦਾ, ਠੀਕ ਹੈ ਜੀ। ਬਾਕੀ ਪਸ਼ੂ ਨੇ ਦੁੱਧ ਕੱਢ ਹੀ ਦੇਣਾ ਹੁੰਦਾ ਜਿੰਨੀ ਸੇਵਾ ਚੰਗੀ ਕਰ ਲਵੇ।
ਬਾਕੀ ਸੰਧੂ ਸਾਹਿਬ ਜੇ ਇਹੋ ਜਿਹਾ ਪਸ਼ੂ ਇੰਨਾ ਪਿੱਠ ਪੁੜੇ ਦਾ ਮਾਲਕ ਹੈ, ਇੰਨੀ ਚੰਗੀ ਹਾਈਟ, ਜੇ ਇਹੋ ਜਿਹੇ ਪਸ਼ੂ ਨੇ ਨਹੀਂ ਦੁੱਧ ਦੇਣਾ ਤਾਂ ਫਿਰ ਇਹ ਤਾਂ ਬਾਕੀ ਬਿਲਕੁਲ ਦੁੱਧ ਵਾਲੀਆਂ ਨਸਾਂ ਨੂਸਾਂ
ਹਾਂਜੀ, ਬਿਲਕੁਲ ਬਿਲਕੁਲ। ਸੋ ਬਾਕੀ ਨਿਸ਼ਾਨੀਆਂ ਸੋਹਣੀਆਂ। ਬਾਕੀ ਇੱਕ ਸਭ ਤੋਂ ਮੇਨ ਗੱਲ ਆ ਵੀ ਹਰਵੇਲ, ਮੈਨੂੰ ਲੱਗਦਾ ਵੀ ਜੇਕਰ ਡਾਇਮੰਡ ਬੁੱਲ ਤੋਂ ਇਹ ਲਵਾਈ ਸੀ ਤੇ ਮਾਰਕਿੰਗ ਬੱਚਾ ਬਹੁਤ ਸੋਹਣਾ ਖੂਬਸੂਰਤ ਪਾਇਆ।
ਨਾ ਸੰਧੂ ਸਾਹਿਬ ਅੱਗੇ ਵੀ ਆਉਣਗੇ।
ਮਦਰ ਦੇ ਉੱਪਰ ਵੀ ਵੇਖੋ ਬਹੁਤ ਵੱਡਾ ਡਿਪੈਂਡ ਹੁੰਦਾ ਵੀ ਮਦਰ ਕਿਹੋ ਜਿਹੇ ਬੱਚੇ ਕੱਢਦੀ ਹੈ।
ਮਦਰ ਕਿਹੋ ਜਿਹੇ ਬੱਚੇ ਆਉਣ ਵਾਲੇ ਸਮੇਂ ਦੇ ਵਿੱਚ ਵੀ, ਯਾਨੀ ਕਿ ਜਿੰਨੇ ਵੀ ਨੀਲੀ ਦੇ ਕੰਮ ਕਰਨਾ, ਇੱਕ ਨਹੀਂ ਦੋ ਦੋ ਆ ਸੰਧੂ ਸਾਹਿਬ ਇਸ ਟਾਈਮ ਤਾਂ।
ਹਾਂਜੀ ਹਾਂਜੀ। ਲਓ ਦੋਸਤੋ, ਵੈਸੇ ਚਲੋ ਮੇਲ ਚਾਹੇ ਫੀਮੇਲ ਉਹ ਕੁਦਰਤੀ ਦੇਣ ਆ, ਪਰ ਬੱਚਾ ਮਗਰ ਫੀਮੇਲ ਆ, ਬੜੇ ਸ਼ੌਂਕ ਨਾਲ ਵੀਰ ਕੋਈ ਸਾਂਭੂਗਾ, ਠੀਕ ਆ। ਕੱਟੀ ਬਹੁਤ ਖੂਬਸੂਰਤ ਆ, ਤੁਹਾਨੂੰ ਇੱਕ ਵਾਰੀ ਫੇਰ ਆਪਾਂ ਦਿਖਾਵਾਂਗੇ। ਸੋ ਝੋਟੀ ਆਪ ਵੀ ਬਹੁਤ ਖੂਬਸੂਰਤ, ਕਿਸੇ ਪਾਸੇ ਖੁੰਝੀ ਨਹੀਂ ਗੀ।
ਬਾਕੀ ਸੰਧੂ ਸਾਹਿਬ ਮੈਂ ਇੱਕ ਗੱਲ ਐਡ ਕਰ ਦਿੰਦਾ, ਬੌਲਾ ਕੋਈ ਮੈਟਰ ਨਹੀਂ ਕਰਦਾ ਹੁੰਦਾ।
ਹਾਂਜੀ।
ਬੌਲਾ 2 ਕਿਲੋ ਵੀ ਹੋ ਸਕਦਾ, ਬੌਲਾ 10 ਵੀ ਹੋ ਸਕਦਾ।
ਹੂੰ
ਦੁੱਧ ਪਸ਼ੂ ਦੀ ਕੁਆਲਿਟੀ ਨੇ ਦੇਣਾ, ਉਹ ਜਾ ਕੇ 20 ਤੋਂ 25 ਦਿਨ ਦੇ ਆਪਦੇ ਲੈਵਲ ਤੇ ਆਉਣਾ ਹੁੰਦਾ ਪਸ਼ੂ ਨੇ।
ਹੂੰ ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਝੋਟੀ ਤੁਸੀਂ ਦੇਖ ਲਈ ਆ, ਝੋਟੀ ਆਪ ਵੀ ਕਾਫੀ ਸਫਾਈਆਂ ਦੇ ਵਿੱਚ, ਲੰਬੀ ਪੂਛ, ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਜਿੰਨੀਆਂ ਵੀ ਆ ਪਸ਼ੂ ਦੇ ਵਿੱਚ ਹੈਗੀਆਂ ਨੇ। ਤੇ ਫਿਰ ਉਹ ਗੱਲ ਆ ਜਾਂਦੀ ਹੈ ਵੀ ਕੋਈ ਜਿੰਨੀ ਚੰਗੀ ਸੇਵਾ ਕਰ ਲੂਗਾ ਓਨਾ ਵਧੀਆ ਤੁਸੀਂ ਦੁੱਧ ਮਿਲਕ ਲੈ ਸਕਦੇ ਜੇ ਇਸ ਝੋਟੀ ਤੋਂ। ਸੋ ਕੱਟੀ ਇੱਕ ਵਾਰੀ ਤੁਹਾਨੂੰ ਫਿਰ ਦਿਖਾਵਾਂਗੇ ਆਪਾਂ। ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਹੱਥ ਪਾ ਸਕਦੇ ਜੇ। ਸੋ ਕਾਫੀ ਵੀਰਾਂ ਦੇ ਫੋਨ ਕਾਲ ਆਉਂਦੀਆਂ ਰਹਿੰਦੀਆਂ, ਸ਼ੌਂਕ ਆ ਵੀ ਇੱਕ ਕੋਈ ਚੰਗਾ ਪਸ਼ੂ ਲਿਆ ਜਾਵੇ। ਤੇ ਆਹ ਵੇਖੋ ਤੁਸੀਂ ਮਗਰ ਕੱਟੀ ਇੱਕ ਵਾਰੀ ਫੇਰ, ਠੀਕ ਆ ਜੀ। ਸੋ ਚਾਰ ਚੰਦ ਲੱਗੇ ਪਏ ਆ, ਬਾਕੀ ਅੱਗੇ ਡਿਸੀਜਨ ਫੈਸਲਾ ਤੁਹਾਡਾ ਜਿਹੜਾ ਕੋਈ ਖਰੀਦਦਾਰ ਵੀਰ ਆਉਂਦਾ।
ਬਾਕੀ ਬੱਚਾ ਬਹੁਤ ਟੌਪ ਦਾ ਸੰਧੂ ਸਾਹਿਬ,
ਹਾਂਜੀ ਲੈ ਵੀ ਮਗਰ ਸੂਹ ਤੇ ਵੀ ਨਿਸ਼ਾਨ ਆ ਗਿਆ,
ਮਾਰਕਿੰਗ ਬਹੁਤ ਜਾਇਜ਼ ਆ। ਸੂਹ ਤੇ ਵੀ ਆ ਗਿਆ ਹਲਕਾ ਜਿਹਾ।
ਹਲਕਾ ਜਿਹਾ ਹੈਗਾ ਲਾਈਟ ਹਨਾ।
ਹਾਂ,
ਆ ਲੈ ਤੋ ਚਾਰੇ ਖੁਰ ਧੋਤੇ, ਠੀਕ ਹੈ ਜੀ।
ਚਾਰੇ ਪੈਰਾਂ ਦੇ ਆ।
ਅਗਲੇ ਪੈਰਾਂ ਤੇ ਜਵਾਬ, ਮਗਰਲੇ ਗਿੱਠ ਗਿੱਠ ਧੋਤੇ ਹੈ।
ਤੇ ਸੰਧੂ ਸਾਹਿਬ ਅੱਖ ਦੀ ਕੁਆਲਿਟੀ ਦੇਖੋ, ਬੱਚੇ ਦੀ ਕੁਆਲਿਟੀ ਅੱਖ ਦੀ ਦੇਖੋ,
ਹਾਂ ਨਹੀਂ, ਡਾਇਮੰਡ ਦਾ ਵੈਸੇ ਬੱਚੇ ਬਹੁਤ ਖੂਬਸੂਰਤ ਆ, ਨਾਲੇ ਪਿਛੋਕੜ ਬਹੁਤ ਚੰਗਾ, ਠੀਕ ਆ ਜੀ।
ਦੇਖੋ ਹਨਾ। ਬਹੁਤ ਪਿਆਰੀ।
ਸੋ ਡਾਇਮੰਡ ਬੁੱਲ ਦਾ ਜਿਹੜਾ ਪਿਛੋਕੜ ਦੋਸਤੋ, ਅੰਕਲ ਹਰਸਾਲ ਸਿੰਘ ਹੋਣੀ ਵਲਟੋਹੇ ਵਾਲੇ, ਉਹਨਾਂ ਦਾ ਮਾਲ ਅੱਜ ਵੀ ਮੌਜੂਦ ਆ, ਅੱਜ ਵੀ ਉਹਦੀ ਮਦਰ ਮੌਜੂਦ ਆ ਉਹਨਾਂ ਦੇ ਕੋਲ, ਕਾਫੀ ਚੰਗੀ ਮਿਲਕਿੰਗ ਤੇ ਚੱਲ ਰਹੀ ਆ, ਹਰ ਸਾਲ ਕੰਪੀਟੀਸ਼ਨਾਂ ਦੇ ਵਿੱਚ ਵੀ ਜਾਂਦੀ ਆ।
ਬਾਕੀ ਸੰਧੂ
ਸੋ ਸਾਰੇ ਵੀਰ ਜਾਣੂ ਆ, ਠੀਕ ਆ ਜੀ, ਡਾਇਮੰਡ ਬੁੱਲ ਤੋਂ ਵੀ। ਲੈ ਵੀ ਹਰਵੇਲ, ਅੱਜ ਇਹਦੀ ਕੀਮਤ ਵੀਰ ਕੀ ਕਰਦਾ, ਕਿੱਥੋਂ ਤੱਕ ਦੇ ਦਾਂਗੇ?
ਸਾਹਿਬ, ਕੀਮਤ ਤਾਂ ਇਹੋ ਜਿਹੀਆਂ ਚੀਜ਼ਾਂ ਕੀ ਕਹਿੰਦੇ ਹੁੰਦੇ ਆ, ਜੋ ਵੀ ਮੰਗੀ ਅਗਲਾ ਦੇਣ ਨੂੰ ਤਿਆਰ ਹੁੰਦਾ। ਪਰ ਚਲੋ ਆਪਾਂ ਜੋ ਲਾਇਆ ਥੋੜਾ ਬਹੁਤਾ ਆਪਦਾ ਮਾਰਜਨ ਰੱਖ ਕੇ ਜਿਹੜਾ ਆਪਾਂ ਚਲੋ ਜ਼ਰੂਰ ਗੱਲ ਕਰਾਂਗੇ।
ਹਾਂਜੀ ਹਾਂਜੀ,
ਸੰਧੂ ਸਾਹਿਬ 1.42, ਉਹਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, 1.42 ਹਰਵੇਲਾਂ ਦਾ ਵੀ ਆਪਾਂ ਡਿਮਾਂਡ ਕਰਦੇ ਆ, ਵਿੱਚੋਂ ਜੋ ਬਣਦਾ ਸਰਦਾ ਮਾਨਤਾਨ ਉਹ ਕਰ ਦਿਆਂਗੇ। ਬਾਕੀ ਅੱਗੇ ਆਓ, ਆਪਣੀ ਤੁਸੀਂ ਨਰਕ ਪਰਖ ਕਰੋ, ਵੇਖੋ ਚੋਕੇ ਵੇਖੋ, 8 ਤੋਂ 9 ਕਿਲੋ ਜਿਹੜਾ ਹੁਣ ਬੌਲੇ ਤੇ ਚੱਲ ਰਹੀ ਹੈ।
ਬਾਕੀ ਸੰਧੂ ਸਾਹਿਬ ਮੱਝ ਸਭ ਤੋਂ ਚੰਗੀ ਚੀਜ਼ ਹੁੰਦੀ ਪਸ਼ੂ ਦੇ ਵਿੱਚ ਚਾਰੂ।
ਹਾਂਜੀ।
ਦੇਖੋ ਆਪਾਂ ਬਾਹਰੋਂ ਲਿਆਂਦੀ, ਬੱਚੇ ਨਾਲ ਵੀ ਇੰਨਾ ਲਗਾਓ ਨਹੀਂ, ਠੀਕ ਆ। ਬੱਚੇ ਨੂੰ ਜਨਮ ਦਿੱਤਾ, ਪਸਮਣਾ ਵਾ, ਬਸ ਇਸ ਤੋਂ ਬਾਅਦ ਇਹ ਨਹੀਂ ਕਿ ਪਸ਼ੂ ਘੇਰੇ ਘੇਰੇ ਘੁੰਮੀ ਆਇਆ।
ਲੋ ਜੀ। ਲਓ ਦੋਸਤੋ, ਇਹ ਡਿਮਾਂਡ ਆ, ਇਹ ਪੂਰੀ ਇਨਫੋਰਮੇਸ਼ਨ ਆ ਇਸ ਝੋਟੀ ਦੀ, ਜਰੂਰ ਤੁਸੀਂ ਆਪਣੀ ਸੋਚ ਵਿਚਾਰ ਲਾ ਸਕਦੇ ਜੇ, ਠੀਕ ਹੈ ਜੀ।
ਬਾਕੀ ਸੰਧੂ ਸਾਹਿਬ ਹਜੇ ਮੰਨ ਕੇ ਚਲੋ ਇੱਕ ਦੋ ਦਿਨ ਪਸ਼ੂ ਸੂਹ ਦੇ ਵਿੱਚ ਹੁੰਦਾ।
ਹਾਂਜੀ,
ਅਸਲ ਤਾਂ ਜਿਹੜਾ ਇਹਨੇ ਕੱਲ ਦਾ ਜਾਂ ਅੱਜ ਸਵੇਰ ਦੀ ਗੱਲ ਕਰੀਏ, ਹੁਣ ਇਹਨੇ ਥੋੜਾ ਜਿਹਾ ਜਿਹੜਾ ਪੱਠਾ ਵਧੇਰੇ ਖਾਣਾ ਸ਼ੁਰੂ ਕੀਤਾ।
ਠੀਕ ਹੈ ਜੀ, ਠੀਕ
ਹਾਂਜੀ, ਹੁਣ ਨਿਖਾਰ ਜਿਹੜਾ ਦਿਨੋਂ ਦਿਨ ਆਊਗਾ ਇਹਦੇ ਤੇ।
ਠੀਕ ਹੈ ਜੀ। ਲੈ ਵੀ ਹਰਵੇਲ, ਅੱਗੇ ਆ ਗਈ ਆਪਣੇ ਕੋਲੇ ਤੋਕੜ ਗੱਬਣ।
ਇਹਦੀ ਕੀ ਡਿਟੇਲ ਆ ਜੀ?
ਇਹ ਸੰਧੂ ਸਾਹਿਬ ਤੀਜੇ ਸੂਏ ਦੀ ਗੱਭਣ ਆ, 6 ਮਹੀਨੇ ਦੀ ਗੱਭਣ ਆ,
ਅੱਛਾ ਜੀ, ਦੁੱਧ ਹਰਵੇਲ ਬਾਈ ਇਹ ਸੂਆ ਅੱਗੇ ਤੀਜੇ ਲਈ ਗੱਭਣ ਹੈ?
ਤੀਜੇ ਲਈ ਗੱਭਣ ਆ ਸੰਧੂ ਸਾਹਿਬ।
ਅੱਛਾ ਜੀ,
ਕੋਈ 3 ਤੋਂ 4 ਲੀਟਰ ਇਹਦੇ ਥੱਲੇ ਹੁਣ ਦੁੱਧ ਹੋਊਗਾ, ਤੇ ਜਿਹੜਾ ਚੋ ਲੈਣਾ ਆਪਾਂ ਤੇ ਦੋਨੇ ਟਾਈਮ ਪਹਾੜੇ ਤੇ।
3 ਤੋਂ 4 ਜਿਹੜਾ ਸਹੀ ਜਿਹੜਾ ਚੋਲੂਗਾ। ਮਿਲਦੀ ਇੱਕ ਟਾਈਮ ਕਿ ਦੋਨੋਂ ਪਹਾੜੇ ਤੇ? ਲਓ ਜੀ, ਤੀਜੇ ਸੂਬੇ ਲਈ ਦੋਸਤੋ ਅਗਲੀ ਜਿਹੜੀ ਆਪਾਂ ਤੁਹਾਨੂੰ ਇਹ ਮੱਝ ਦਿਖਾ ਰਹੇ ਹਾਂ, ਤੀਜੇ ਸੂਬੇ ਲਈ ਗੱਭਣ, ਚੈੱਕ ਪਾਸ ਤਾਂ ਹੈਗੀ ਹੈਗੀ ਕਿਉਂਕਿ 6 ਮਹੀਨਿਆਂ ਦੀ ਆ।
6 ਮਹੀਨਿਆਂ ਦੀ ਆ, ਬਾਕੀ 480 ਤੋਂ ਗੱਭਣ ਆ ਅੱਗੇ।
ਠੀਕ ਆ ਜੀ, ਨੈਕਸਟ ਅੱਗੇ ਦੋਸਤੋ, ਠੀਕ ਹੈ ਜੀ, 480 ਸੀਮਨ ਤੋਂ ਇਹ ਗੱਭਣ, ਠੀਕ ਹੈ ਜੀ, ABC 480 ਸੀਮਨ ਤੋਂ ਇਹ ਗੱਭਣ ਤੇ ਹਾਈਟ ਮੀਡੀਅਮ ਦੇ ਵਿੱਚ।
ABC ਦੇ ਸੀਮਨ।
ਬਾਕੀ ਮੂੰਹ ਮੱਥਾ ਤੁਹਾਨੂੰ ਪੂਰਾ ਸਟਰਕਚਰ ਇੱਕ ਵਾਰੀ ਦਿਖਾ ਦਿੰਨੇ ਆ। 3 ਤੋਂ 4, 3 ਤੋਂ 4 ਕਿਲੋ ਜਿਹੜਾ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਦੋਵੇਂ ਟਾਈਮ ਪਹਾੜੇ ਤੇ ਮਿਲਦੀ ਆ।
ਬਾਕੀ ਸੰਧੂ ਸਾਹਿਬ ਜੇ ਕਿਸੇ ਨੇ ਨੀਲੀ ਤੇ ਕੰਮ ਕਰਨਾ ਹੋਵੇ, ਜਿਸ ਤਰ੍ਹਾਂ 480 ਦੀ ਮਾਰਕਿੰਗ ਬਹੁਤ ਜਾਇਜ਼ ਆਉਂਦੀ ਆ, ਤਾਂ ਬੱਚਾ ਬਿਲਕੁਲ ਜਾਇਜ਼ ਮਾਰਕਿੰਗ ਵਾਲਾ ਆਊਗਾ,
ਠੀਕ ਹੈ ਜੀ। ਵੈਸੇ ਰੇਟ ਵੀ ਜਿਹੜਾ ਦੋਸਤੋ ਬਿਲਕੁਲ ਜੈਨੂਅਨ ਤੇ ਜਾਇਜ਼ ਰੇਟ ਰਹੂਗਾ।
ਜਾਇਜ਼ ਹੀ ਆ ਸੰਧੂ ਸਾਹਿਬ।
ਸੋ ਜਿਹੜੇ ਵੀਰ ਨੇ ਅੱਜ 6 ਮਹੀਨਿਆਂ ਦੀ ਲਿਜਾ ਕੇ ਕੋਈ ਮਹੀਨੇ 4 ਕੁ ਸਾਂਭਣ ਦੀ ਲੋੜ ਆ, ਵੈਸੇ ਪਸ਼ੂ ਪੂਰਾ ਗਰਮੀ ਦੇ ਪੱਖ 'ਚ ਹੀ ਸੂੰਦਾ, ਠੀਕ ਆ ਜੀ। ਗਰਮੀ ਦੀ ਵੈਸੇ ਸ਼ੁਰੂਆਤ ਹੋ ਚੁੱਕੀ ਆ ਸੀਜ਼ਨ ਦੀ, ਤੇ ਸੋਪੂਗੀ ਕਰਮਾਂ ਵਾਲੀ ਜੇਕਰ ਆਪਾਂ ਅਕਾਊਂਟ ਕਰ ਲਈਏ ਤੇ ਅਗਸਤ ਸਤੰਬਰ ਦੇ ਵਿੱਚ ਇਹ ਸੂੰਦੀ, ਠੀਕ ਆ। ਤੇ ਫਿਲਹਾਲ ਜਿਹੜੀ 6 ਮਹੀਨਿਆਂ ਦੀ ਆ, ਕਿਸੇ ਵੀਰ ਨੇ ਆਪਣੀ ਵੀ ਤਸੱਲੀ ਕਰਨੀ ਆ ਤੇ ਆਪਣਾ ਡਾਕਟਰ ਸਾਹਿਬ ਲਿਆ ਕੇ ਤੁਸੀਂ ਤਸੱਲੀ ਕਰ ਸਕਦੇ ਜੇ। 6 ਮਹੀਨਿਆਂ ਦੀ ਗੱਭ ਇਹ ਜਿਹੜੀ ਦੋਸਤੋ ਮੱਝ ਵਿਕਾਊ ਆ, ਤੀਜੇ ਸੂਬੇ ਲਈ ਅੱਗੇ ਗੱਭ ਆ, ਦੂਜੇ ਸੂਬੇ ਦੇ ਵਿੱਚ ਹੁਣ ਚੱਲ ਰਹੀ ਆ, ਕੋਈ 3 ਤੋਂ 4 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ।
ਬਾਕੀ ਸੰਧੂ ਸਾਹਿਬ ਚੋਣ ਦੀ ਆਪਣੀ ਇਹਦੀ ਫੁੱਲ ਗਰੰਟੀ, ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ ਹੋਵੇ ਕਰ ਸਕਦਾ। ਤੇ ਸੰਧੂ ਸਾਹਿਬ ਜਿੰਨਾ ਕੁ ਆਪਾਂ ਇਹਦਾ ਮੁੱਲ ਕਰਨ ਲੱਗੇ, ਇੰਨੇ ਕੁ ਭਾਅ ਦੇ ਵਿੱਚ ਤਾਂ 2 ਨੰਬਰ ਦੇ ਵਿੱਚ ਪਸ਼ੂ ਵਿਕੰਦਾ ਆ।
ਅੱਛਾ, ਬਰਾਬਰ ਹੈ ਬਿਲਕੁਲ, ਉਹ ਵੀ ਹੈਗਾ ਬਿਲਕੁਲ ਜੀ।
ਹਾਂ ਬਿਲਕੁਲ, ਤਾਂ ਬਿਲਕੁਲ ਜਾਇਜ਼ ਰੇਟ ਆ।
ਚਲੋ ਇਹ ਵੀ ਕਰਮਾਂ ਵਾਲੀ ਦਾ ਦੁੱਧ ਸਾਲ ਭਰ ਪਿਆਊਗੀ, 4 ਮਹੀਨੇ ਬਸ ਸਾਂਭਣ ਦੀ ਲੋੜ ਆ। ਵੈਸੇ ਵੀ ਚਲੋ ਮਹੀਨਾ ਖੰਡ।
ਬਾਕੀ ਹੁਣ ਵੀ ਸੰਧੂ ਸਾਹਿਬ ਹਜੇ ਇਹਨੇ ਮਹੀਨਾ ਖੰਡ ਦੁੱਧ ਦੇ ਜਾਣਾ।
ਹਾਂ, ਤੇ ਇਹਦਾ ਹਰਵੇਲ ਕੀ ਕਰਦੇ ਲੈਣ ਦੇਣ?
ਇਹਦਾ ਸੰਧੂ ਸਾਹਿਬ 48,500 ਰੁਪਈਆ ਵਿੱਚੋਂ 500 ਰੁਪਈਆ ਛੋੜ ਕਰਾਂਗੇ।
48.5 ਚੋਂ।
ਹਾਂ 500 ਰੁਪਈਆ ਮੰਨਦਾ
ਲਓ ਜੀ, 48,500 ਦੇ ਵਿੱਚੋਂ 500 ਰੁਪਈਆ ਮਾਨਤਾਨ ਹੋ ਜਾਊਗਾ। ਬਾਕੀ ਆ ਤੁਸੀਂ ਮੱਝ ਦੇਖ ਹੀ ਲਈ ਹੈ ਪ੍ਰੋਪਰ, ਠੀਕ ਆ ਜੀ। ਸੋ ਮੂੰਹ ਮੱਥੇ ਦੀ ਤੁਸੀਂ ਦੇਖ ਲਈ ਆ, ਬਾਕੀ ਮਜ਼ਬੂਤ ਆ ਜਿੰਨੀ ਵੀ ਆ ਕਰਮਾਂ ਵਾਲੀ, ਠੀਕ ਆ, ਸੋਹਣੀ ਆ, ਚੌੜੇ ਪਿੱਠ ਪੁੜੇ ਦੇ ਵਿੱਚ, ਕੱਦ ਕੁੱਦ ਜਿਹੜਾ ਮੀਡੀਅਮ ਦੇ ਵਿੱਚ, ਠੀਕ ਆ ਜੀ।
ਨਿੱਗਰ ਆ। ਬਾਕੀ ਸੰਧੂ ਸਾਹਿਬ ਘਰਾਂ ਦੇ ਵਿੱਚ ਆਮ ਹੀ ਆਪਾਂ ਪਸ਼ੂ ਬੰਨ ਕੇ ਕਈ ਬੈਠੇ ਹੁੰਦੇ, ਸਾਲ ਸਾਲ 2-2 ਸਾਲ ਸੁੰਦੀਆਂ ਨਹੀਂ, 35 40 40 ਦੀਆਂ ਉਹ ਵਿਕਣ ਦੀਆਂ।
ਹਾਂ ਸਹੀ ਹੈ,
ਤਾਂ ਬਹੁਤ ਲੋਕਾਂ ਇਦਾਂ ਦੇ ਹੈਗੇ ਜਿਨ੍ਹਾਂ ਨੇ ਪਸ਼ੂ ਵੇਚੇ ਹੁੰਦੇ ਜਾਂ ਕਿਤੇ ਹਨਾ, ਤਾਂ ਕਮ ਸੇ ਕਮ ਗੱਭਣ ਤੇ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਲਓ ਜੀ, ਠੀਕ ਆ।
ਅੱਖ ਉੱਖ ਬਹੁਤ ਸੋਹਣੀ ਹੈ।
ਸੋ ਆਖੂ ਕਿ ਵੈਸੇ ਬਿੱਲੀਆਂ ਅੱਖਾਂ ਨੇ ਤੇ ਮਾਰਕਿੰਗ ਦੇ ਵਿੱਚ ਜਿਵੇਂ ਆਪਾਂ ਇੱਕ ਸਰਕਾਰੀ ਸੀਮਨ ਦੇ ਜਿਹੜੇ ਦੋਸਤੋ ਕਈ ਵਾਰ ਰਿਜ਼ਲਟ ਵੇਖ ਲੈਂਦੇ ਆ, ਥੋੜੀ ਓਵਰ ਵਾਈਟਨੈਸ ਤਾਂ ਹੈਗੀ ਆ, ਪਰ ਗੱਭਣ ਮੱਝ ਆ 6 ਮਹੀਨਿਆਂ ਦੀ, ਅੱਜ ਸਿਰਫ 48,000 ਦੇ ਵਿੱਚ ਤੁਹਾਨੂੰ ਕਸਰਾਂ ਕੁਸਰਾਂ ਕੱਢ ਕੇ ਮਿਲ ਜੂਗੀ, ਠੀਕ ਆ।
ਬਾਕੀ
ਤੇ ਇਹ ਦੋ ਅੱਜ ਐਨੀਮਲ ਸੀਗੇ ਬਾਈ ਹਰਵੇਲ ਸਿੰਘ ਦੇ ਫਾਰਮ ਤੇ ਜਿਹੜੇ ਆਪਾਂ ਤੁਹਾਨੂੰ ਦਿਖਾਏ ਆ। ਤੇ ਪਸ਼ੂ ਦੋਸਤੋ ਚੰਗੇ ਆ, ਪਸ਼ੂ ਹਰ ਵਾਰ ਚੰਗੇ ਆ, ਪਰ ਫਿਰ ਵੀ ਆਪਾਂ ਵਾਰ-ਵਾਰ ਕਹਿੰਦੇ ਆ ਵੀ ਪੈਸੇ ਖਰਚ ਕਰਨੇ ਆ, ਚਾਹੇ ਥੋੜੇ ਚਾਹੇ ਬਹੁਤੇ, ਇੱਥੇ ਆਣ ਕੇ ਵੇਖੋ, ਕਿਉਂਕਿ ਹੋ ਸਕਦਾ ਵੀ ਕਿਸੇ ਵੀਰ ਦੇ ਸ਼ੌਂਕ ਹੋਵੇ, ਰੀਝ ਹੋਵੇ ਇਹ ਪਸ਼ੂ ਖਰੀਦਣ ਦੀ। ਤੇ ਬੇਸ਼ੱਕ
ਬਾਕੀ ਸੰਧੂ ਸਾਹਿਬ, ਕਿਸੇ ਨੇ ਆਨਲਾਈਨ ਵੀ ਸੌਦਾ ਕਰਨਾ, ਜੋ ਥਣ ਦੀ ਗਾਰੰਟੀ ਆਪਾਂ ਫੁੱਲ ਦੇ ਕੇ ਭੇਜਾਂਗੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂ, ਧਾਰ ਵੱਧ ਘੱਟ ਨਹੀਂ ਹੋਊਗੀ, ਜੋ ਕਵਾਂਗੇ ਉਹੀ ਨਿਕਲੂਗੀ।
ਹਾਂ, ਤੇ ਨੰਬਰ ਬੋਲ ਦਈਏ ਹਰਵੇਲ।
9903682025, 9906382025।
ਠੀਕ ਹੈ ਜੀ, ਠੀਕ ਹੈ। ਲਓ ਵੀ ਦੋਸਤੋ, ਫਿਲਹਾਲ ਇਹ ਅੱਜ ਆਪਣੀ ਕਵਰੇਜ ਸੀਗੀ ਬਾਈ ਹਰਵੇਲ ਸਿੰਘ ਦੇ ਫਾਰਮ ਤੋਂ, ਤੇ ਇਹ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਦੋ ਪਸ਼ੂ ਆ, ਇੱਕ ਬਿਲਕੁਲ ਤਾਜੀ ਸੂਈ ਸਵਾਈ, ਬਾਕੀ ਵਿੱਚੇ ਚਵਾਈ ਤੁਸੀਂ ਦੇਖ ਲਈ ਆ ਦੋਸਤੋ, ਠੀਕ ਆ ਜੀ, ਇਸ ਝੋਟੀ ਦੀ।
ਬਾਕੀ।
ਤੋ ਚਵਾਈ ਆਪਾਂ ਤਾਂ ਦਿਖਾਤੀ ਆ, ਕਿਸੇ ਵੀਰ ਨੇ ਦੂਰੋਂ ਨੇੜਿਓਂ ਸੌਦਾ ਕਰਨਾ ਤੁਹਾਡੇ ਲਈ ਈਜ਼ੀ ਰਵੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।